ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਮਿਲਾਨੇ ਆਂਗੇ ਆਪਣੇ ਵੀਰ ਨਾਲ, ਇੱਕ ਸ਼ਹਿਦ ਨਾਲ, ਜਿਨ੍ਹਾਂ ਦਾ ਸ਼ਹਿਦ ਦਾ ਕੰਮ ਆਗਾ। ਉਹ ਤੁਹਾਨੂੰ ਦੱਸਣਗੇ ਵੀ ਅਸਲੀ ਸ਼ਹਿਦ ਦੀ ਤੇ ਨਕਲੀ ਸ਼ਹਿਦ ਦੀ ਜਿਹੜੀ ਪਛਾਣ ਆ, ਉਹ ਕੀ ਪਛਾਣ ਆ ਗਈ ਅਸਲੀ ਜਾਂ ਨਕਲੀ ਸ਼ਹਿਦ ਦੀ। ਤੇ ਬਾਈ ਨੇ ਕੰਮ ਕੀਤਾ ਹੋਇਆ ਹੈਗਾ ਸ਼ਹਿਦ ਦਾ, ਬਿਜ਼ਨਸ ਕਰਦਾ ਗਾ ਮੱਖੀਆਂ ਦਾ। ਤੁਸੀਂ ਵੀ ਕਰ ਸਕਦੇ ਹੋਗੇ ਤੇ ਕਿਸੇ ਨੂੰ ਵੀ ਸ਼ਹਿਦ ਦੀ ਲੋੜ ਹੈਗੀ ਤਾਂ ਕਿ ਤੁਸੀਂ ਇੱਥੋਂ ਲੈ ਸਕਦੇ ਹੋ। ਤੁਹਾਨੂੰ ਇਹਨਾਂ ਦਾ ਐਡਰੈਸ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ। ਤੇ ਬਾਕੀ ਚਲੋ ਕਰ ਦਿਆਂਗੇ ਵੀਡੀਓ ਸ਼ੇਅਰ, ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਅੱਗੇ ਜਿਹੜੇ ਇਹੋ ਜਿਹੀ ਚੀਜ਼ਾਂ ਨੇ ਲੋਕ ਇਹਨਾਂ ਦਾ ਪਾਲਣ ਵੀ ਕਰ ਲੈਣ। ਤੇ ਆਜੋ ਆਪਾਂ ਗੱਲਬਾਤ ਵੀ ਕਰਾਂਗੇ ਬਾਈ ਨਾਲ, ਤੁਹਾਨੂੰ ਦੱਸਾਂਗੇ ਵੀ ਇਹਨਾਂ ਦਾ ਕੀ ਸਿਸਟਮ ਹੁੰਦਾਗਾ ਤੇ ਕੀ ਗੱਲਬਾਤ ਹੁੰਦੀ ਆ। ਚਲੋ ਫਿਰ ਆਜੋ ਕਰਦੇ ਹੋਗੇ ਵੀਡੀਓ ਸ਼ੁਰੂ। ਬਾਕੀ ਤੁਹਾਨੂੰ ਮਿਲਾਨੇ ਆਂਗੇ ਬਾਈ ਮਨਜੀਤ ਸਿੰਘ ਜੀ ਨੇਗੇ, ਇਹਨਾਂ ਦਾ ਜਿਹੜਾ ਇਹ ਫਾਰਮ ਬਣਾਇਆ ਹੋਇਆ ਹੈਗਾ ਮਧੂਮੱਖੀ ਸ਼ਹਿਦ ਵਾਲਾ ਕੰਮ, ਇਹ ਦੱਸਣਗੇ ਆਪਾਂ ਨੂੰ ਵੀ ਅਸਲੀ ਤੇ ਨਕਲੀ ਦੀ ਪਛਾਣ ਕੀ ਆ। ਤੇ ਆਜੋ ਪਹਿਲਾਂ ਆਪਾਂ ਇਹਨਾਂ ਨੂੰ ਮਿਲ ਕੇ ਦੇਖਦੇ ਆਂਗੇ ਤੇ ਕਿੱਦਾਂ। ਆਜੋ ਵੀਰੇ, ਆਪਾਂ ਦੇਖੀਏ ਹੁਣ ਕੀ ਹਿਸਾਬ ਕਿਤਾਬ ਹੁੰਦਾ। ਇਹ ਇਹ ਕਿੰਨੇ ਕੁ ਚਿਰ ਦੀ ਖੇਤੀ ਹੁੰਦੀ ਹੈ ਵੀਰੇ, ਇਹ ਜਿਹੜਾ ਆਪਣਾ ਕੰਮ ਚੱਲਦਾ ਇਹ?
ਇਹ ਕੰਮ ਵੀਰੇ ਛੇ ਕੁ ਮਹੀਨੇ ਦਾ ਹੀ ਆ। ਛੇ ਕੁ ਮਹੀਨੇ ਫਿਰ ਇਹਨੂੰ ਖੁਰਾਕ ਦੇਣੀ ਪੈਂਦੀ ਆ।
ਅੱਛਾ, ਛੇ ਕੁ ਮਹੀਨੇ ਦਾ ਹੈਗਾ ਸਿਸਟਮ ਇਹ।
ਹਾਂ ਜੀ।
ਤੇ ਆਜੋ ਫਿਰ ਬਾਈ ਆਪਾਂ ਨੂੰ ਦਿਖਾਉਣਗੇ ਹੁਣ। ਤੇ ਆਹ ਬਾਈ ਹੁਣਾਂ ਨੇ ਸਾਰਾ ਕੀਤਾ ਹੋਇਆ ਹੈਗਾ। ਤੇ ਆਹ ਦੇਖੋ, ਇਹ ਮੱਖੀਆਂ ਜਿਹੜੀਆਂ ਸ਼ਹਿਦ ਬਣਾ ਰਹੀਆਂ ਨੇ ਵਿੱਚ ਬੈਠ ਕੇ। ਚਲੋ, ਤੇ ਇਹ ਸਾਰਾ ਪ੍ਰੋਸੀਜਰ ਹੁੰਦਾਗਾ। ਤੇ ਅੱਜ ਕੱਲ ਜਿਹੜੇ ਹੁਣ ਫੁੱਲ ਫਲ ਵੀ ਥੋੜ੍ਹੇ ਜਿਹੇ ਘਟਦੇ ਜਾ ਰਹੇ ਨੇ, ਤਾਂ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਜਾਂਦੀ ਹੈ। ਦੇਖੋ, ਬਹੁਤ ਵਧੀਆ ਜਿਹੜਾ ਪਿਓਰ ਸ਼ਹਿਦ ਮਿਲਦਾ। ਵੀਰ ਜੀ, ਇਹਨੂੰ ਕਿਹੜਾ ਸ਼ਹਿਦ ਬੋਲਦੇ ਨੇਗੇ?
ਹੈ ਜੀ, ਇਹ ਇਟਾਲੀਅਨ ਮੱਖੀ ਹੁੰਦੀ ਆ ਜੀ ਇਹ।
ਕਿਹੜਾ ਸ਼ਹਿਦ ਬੋਲਦੇ ਨੇ ਇਹਨੂੰ?
ਹਾਂ, ਇਹ ਪਾਲਤੂ ਚ ਆ ਜਾਂਦੀ ਆ ਜਿਹੜੀ ਆਪਾਂ ਪਾਲਦੇ ਆ।
ਇਟਾਲੀਅਨ ਮੱਖੀ। ਅੱਛਾ, ਇਹ ਕੋਈ ਲੜਦੀ ਤਾਂ ਨਹੀਂ, ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਕਰਦੀ?
ਨਹੀਂ, ਇਹਦਾ ਨੁਕਸਾਨ ਨਹੀਂ, ਇਹਦਾ ਫਸਲ ਤੇ ਵੀ ਫਾਇਦਾ ਹੀ ਫਾਇਦਾ, ਪਰ ਪਰਾਗਣ ਕਰਾਉਂਦੀ ਆ, ਫਸਲ ਦਾ ਝਾੜ ਵਧਾਉਂਦੀ ਆ ਜਿਹੜੇ ਫੁੱਲ ਤੇ ਜਾਊਗੀ।
ਅੱਛਾ, ਜਿਹੜਾ ਅੱਜ ਕੱਲ੍ਹ ਆਪਾਂ ਨੂੰ ਨਾ ਮਾਰਕੀਟ ਦੇ ਵਿੱਚੋਂ ਸ਼ਹਿਦ ਮਿਲ ਰਿਹਾ ਹੈਗਾ, ਉਹ ਕਈ ਵਾਰੀ ਸੁਣਨ ਦੇ ਵਿੱਚ ਆਇਆ ਵੀ ਵਧੀਆ ਨਹੀਂ ਹੁੰਦਾ ਹੈਗਾ ਉਹ, ਤਾਂ ਆਪਣੇ ਕੋਲੋਂ ਕੀ ਇਹਦੀ ਪਛਾਣ ਹੈਗੀ ਕੋਈ ਵੀ?
ਹਾਂਜੀ ਹਾਂਜੀ। ਉਹ ਜਿਹੜਾ ਮਾਰਕੀਟ ਦੇ ਵਿੱਚ ਕੰਪਨੀਆਂ ਦਾ ਸ਼ਹਿਦ ਆ ਰਿਹਾ ਵੀਰ ਜੀ, ਉਹ ਜ਼ਿਆਦਾਤਰ ਵਿਦੇਸ਼ਾਂ ਤੋਂ ਸਿਰਪ ਮੰਗਾਈ ਜਾਂਦੀ ਆ।
ਅੱਛਾ
ਉਹਦੇ ਵਿੱਚ ਵੀਹ ਪਰਸੈਂਟ ਸ਼ਹਿਦ ਪਾ ਕੇ ਤੇ ਉਹਨੂੰ ਘੋਲ ਕੇ ਉਹਦਾ ਸ਼ਹਿਦ ਬਣਾ ਕੇ ਮਾਰਕੀਟ ਦੇ ਵਿੱਚ ਉਤਾਰਿਆ ਜਾਂਦਾ। ਤੇ ਜਿਹੜਾ ਆਪਣਾ ਸ਼ਹਿਦ ਆ, ਇਹ ਸਰਦੀ ਦੇ ਵਿੱਚ ਆਪਣੇ ਸੱਤਰ ਅੱਸੀ ਪ੍ਰਕਾਰ ਦਾ ਸ਼ਹਿਦ ਨਿਕਲਦਾ, ਆਪਣੇ ਦੇਸ਼ ਦੇ ਵਿੱਚ ਪੈਦਾ ਹੁੰਦਾ।
ਅੱਛਾ
ਤੇ ਉਹ ਜ਼ਿਆਦਾਤਰ ਸ਼ਹਿਦ ਆਪਣੇ ਜੰਮਦੇ ਨੇ ਸਰਦੀ ਦੇ ਵਿੱਚ ਆ ਕੇ, ਤੇ ਜਿਹੜੇ ਕੰਪਨੀਆਂ ਦੇ ਸ਼ਹਿਦ ਨੇ ਉਹ ਲਿਕੁਇਡ ਨੇ।
ਅੱਛਾ ਅੱਛਾ।
ਆਪਣੇ ਲੋਕਾਂ ਨੂੰ ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ ਵੀ ਜੰਮਿਆ ਸ਼ਹਿਦ ਉਹ ਚੀਨੀ ਸਮਝ ਲੈਂਦੇ ਨੇ ਤੇ ਉਹਨੂੰ ਗੇਰ ਦਿੰਦੇ ਨੇ ਜਾਂ।
ਕਈ ਵਾਰੀ ਉਹਦੀ ਤਾਰ ਜੀ ਬਣ ਜਾਂਦੀ ਹੈਗੀ ਲੋਕ।
ਹਾਂ ਜੀ ਹਾਂ, ਜਦੋਂ ਆਪਾਂ ਸ਼ਹਿਦ ਨੂੰ ਪਾਣੀ 'ਚ ਪਾਉਂਦੇ ਆ, ਉਹ ਤਾਰ ਬਣਾ ਕੇ ਨੀਚੇ ਜਾ ਕੇ ਬੈਠ ਜਾਂਦਾ, ਘੁਲਦਾ ਨਹੀਂ ਹੈਗਾ ਨਾਲ ਦੀ ਨਾਲ ਹੀ।
ਓਕੇ, ਤੇ ਆਜੋ ਫਿਰ ਆਪਾਂ ਦੱਸ ਦਿਆਂਗੇ ਲੋਕਾਂ ਨੂੰ ਕੀ ਪਛਾਣ ਹੈ ਇਹਦੀ।
ਹਾਂਜੀ ਹਾਂ।
ਤੇ ਆਹ ਦੇਖੋ ਜੀ, ਇਹ ਸਾਰੀਆਂ ਬਾਈ ਨੇ ਕਾਫੀ ਦੂਰ ਤੱਕ ਜਿਹੜਾ ਇਹ ਤਾਂ ਪਾਲਣ ਕੀਤਾ ਹੋਇਆ, ਮਧੂਮੱਖੀ ਪਾਲਣ ਜਿਹੜਾ ਕੀਤਾ ਹੋਇਆ ਹੈਗਾ ਕਾਫੀ ਦੂਰ ਤੱਕ ਆ।
ਤੇ ਦੇਖੋ ਇੱਧਰ ਵੀ ਬਹੁਤ ਦੂਰ ਤੱਕ ਕੀਤਾ ਹੋਇਆ ਹੈਗਾ। ਤੇ ਬਾਕੀ ਵਧੀਆ ਸਿਸਟਮ ਕੀ ਹੈਗਾ ਵੀ ਸ਼ੁੱਧ ਖਾਓ, ਸ਼ੁੱਧ ਤੁਹਾਨੂੰ ਕਿਸ ਤਰ੍ਹਾਂ ਮਿਲਣਾਗਾ, ਕਿਵੇਂ ਮਿਲਣਾਗਾ, ਉਹ ਸਾਰੇ ਬਾਈ ਨੇ ਤੁਹਾਨੂੰ ਸਮਝਾਤਾ ਵੀ ਇਹਦਾ ਕੀ ਹਿਸਾਬ ਕਿਤਾਬ ਹੁੰਦਾਗਾ ਸ਼ੁੱਧ ਸ਼ਹਿਦ ਦਾ। ਤੇ ਦੇਖੋ ਆ ਸਾਰੇ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਬਾਈ ਦੀ ਖੇਤੀ ਆ, ਤੁਹਾਨੂੰ ਸਮਝਾਵਾਂਗੇ ਵੀ ਐਡਰੈਸ ਕੀ ਆ ਬਾਈ ਦਾ ਤੇ ਕਿੱਥੇ ਬਾਈ ਨੇ ਮਿਲਣਾਗਾ, ਕਿਉਂਕਿ ਇਹ ਜਿਹੜੇ ਸ਼ਹਿਦ ਹੈਗਾ ਇਹ ਬੱਚਿਆਂ ਵਾਸਤੇ ਵੀ ਜਿਹੜਾ ਲਾਭਦਾਇਕ ਹੈਗਾ ਤੇ ਹੋਰ ਵੀ ਕਾਫੀ ਚੀਜ਼ਾਂ ਵਾਸਤੇ ਇਹ ਜਿਹੜਾ ਸ਼ਹਿਦ ਵਰਤਿਆ ਜਾਂਦਾ ਹੈਗਾ। ਤੇ ਆਜੋ ਫਿਰ ਆਪਾਂ ਦੇਖਦੇ ਆਂਗੇ ਤੇ ਕਿੱਦਾਂ ਬਣਦਾ, ਕੀ ਬਣਦਾ। ਤੇ ਇੱਕ ਆਹ ਸਿਸਟਮ ਆਗਾ ਬਾਈ ਨੇ ਆਪਾਂ ਨੂੰ ਦਿਖਾਇਆ। ਵੀਰ ਜੀ ਕੀ ਕਹਿੰਦੇ ਨੇ ਇਹਨੂੰ?
ਇਹਨੂੰ ਬੀ ਪੋਲਨ ਕਹਿੰਦੇ ਨੇ ਜੀ, ਆਪਾਂ ਪੰਜਾਬੀ ਪਰਾਗ ਵੀ ਕਹਿ ਦਿੰਦੇ ਆ।
ਓਕੇ।
ਇਹ ਮੱਖੀ ਫੁੱਲ ਤੋਂ ਤਿਆਰ ਕਰਦੀ ਆ ਜਦੋਂ ਸ਼ਹਿਦ।
ਇਹ ਮੱਖੀ ਆਪ ਤਿਆਰ ਕਰਦੀ ਹੈ ਜੀ ਫੁੱਲ ਦੇ ਉੱਤੋਂ। ਇਹਦੇ ਬੈਨੀਫਿਟ ਕੀ ਕੀ ਨੇ ਵੀਰ ਜੀ?
ਇਹ ਦੇਖ, ਇਹ ਬੈਨੀਫਿਟ ਇਹਦੇ ਪੈਂਤੀ ਤੋਂ ਚਾਲੀ ਪਰਸੈਂਟ ਪ੍ਰੋਟੀਨ ਹੁੰਦਾ ਜੀ। ਜਿੰਮ ਵਾਲੇ ਮੁੰਡੇ, ਬਾਡੀ ਬਿਲਡਰ ਇਹਨੂੰ ਖਾਂਦੇ ਨੇ। ਸ਼ੂਗਰ ਕੰਟਰੋਲ ਕਰਦਾ ਜੀ। ਬਹੁਤ ਜ਼ਿਆਦਾ ਦਾਣੇ ਦਾਣੇ ਦਿਖਾਉਣੇ।
ਨਹੀਂ, ਤੁਹਾਨੂੰ ਦੱਸ ਰਿਹਾ ਵੀ ਆਹ ਚੀਜ਼ ਆ ਦੇਖੋ, ਤੇ ਇਹ ਮੱਖੀ ਆਪ ਤਿਆਰ ਕਰਦੀ ਹੈਗੀ।
ਅੱਛਾ, ਦਾ ਮੇਥੇ ਦੇ ਦਾਣਿਆਂ ਵਰਗੇ ਦਾਣੇ ਹੁੰਦੇ ਨੇ।
ਮੇਥੇ ਦਾਣਿਆਂ ਵਰਗੇ ਸਭ ਤੋਂ ਵਧੀਆ ਬੈਨੀਫਿਟ ਨੇਗੇ ਇਹਦੇ। ਤਾਂ ਇਹ ਵੀ ਤੁਹਾਨੂੰ ਬਾਈ ਹੋਣਾ ਨੂੰ ਮਿਲ ਜਾਣਗੇ, ਜਦੋਂ ਮਰਜ਼ੀ ਆ ਕੇ ਤੁਸੀਂ ਲੈ ਲਿਓ। ਬਹੁਤ ਤਕੜੀ ਚੀਜ਼ ਹੈਗੀ ਤੇ ਹਲਕੀ ਹਲਕੀ ਸਮੈਲ ਵੀ ਵਧੀਆ ਆਉਂਦੀ ਹੈ ਨਾ, ਖੁਸ਼ਬੂ ਵਾਲੀ ਚੀਜ਼, ਇੱਕ ਵਧੀਆ ਸਮੈਲ ਵੀ ਆਉਂਦੀ ਇਹਦੇ ਚੋਂ। ਤੇ ਚਲੋ ਇਹ ਵੀ ਬਾਈ ਕੋਲੋਂ ਮਿਲ ਜਾਣੀ ਹੈਗੀ। ਆ ਨੀਚੇ ਬਾਈ ਦਾ ਨੰਬਰ ਲਿਖ ਲਓ, ਆ ਨੰਬਰ ਨੋਟ ਕਰ ਲਓ, ਨੀਚੇ ਚੱਲ ਰਿਹਾ ਹੈਗਾ ਸਕਰੀਨ ਦੇ ਉੱਪਰ। ਜਦੋਂ ਵੀ ਮਿਲਣਾ ਤਾਂ ਬਾਈ ਨੂੰ ਆ ਕੇ ਮਿਲ। ਤੇ ਆਜੋ ਹੁਣ ਆਪਾਂ ਵੀਰ ਨਾਲ ਗੱਲ ਕਰਦੇ ਆਂ ਵੀ ਇਹ ਜਿਹੜਾ ਸ਼ਹਿਦ ਆ ਇਹਦੇ ਕੀ ਕੀ ਬੈਨੀਫਿਟ ਨੇਗੇ। ਤੇ ਵੀਰ ਜੀ ਆਪਾਂ ਗੱਲ ਕਰੀਏ ਇਹਦਾ ਕੀ ਕੀ ਬੈਨੀਫਿਟ ਹੈ ਸ਼ਹਿਦ ਦਾ ਆਪਣੇ ਵਾਸਤੇ?
ਸ਼ਹਿਦ ਇੱਕ ਆਪਣੀ ਦੇਸੀ ਵੈਦਾਂ ਨੇ ਇਹ ਦੇਸੀ ਚੀਜ਼ ਉਹ ਕਰੀ, ਕੁਦਰਤੀ ਦਵਾਈ ਬਣ ਮੰਨੀ ਗਈ ਆ ਜੀ।
ਹੂੰ ਹੂੰ
ਸਰੀਰ ਨੂੰ ਹਰ ਚੀਜ਼ ਵਾਸਤੇ ਇਹ ਬੈਨੀਫਿਟ ਕਰਦਾ ਹੈ।
ਹੂੰ
ਜਿਵੇਂ ਪਿੱਛੇ ਆਪਣੇ ਕਰੋਨਾ ਚੱਲਿਆ ਸੀ, ਕਰੋਨਾ ਟਾਈਮ ਜਿਹੜੇ ਬੰਦੇ ਸ਼ਹਿਦ ਖਾਂਦੇ ਤੇ ਉਹਨਾਂ ਨੂੰ ਕਰੋਨਾ ਇਮਿਊਨਿਟੀ ਵਧਾਉਂਦਾ ਸਰੀਰ ਦੀ।
ਹਾਂ ਹਾਂ ਓਕੇ ਓਕੇ
ਉਹਨਾਂ ਨੂੰ ਟੀਕਿਆਂ ਦੀ, ਜੈਸੇ ਕਰੋਨਾ ਦੇ ਟੀਕੇ ਲਾਉਣ ਲੱਗੇ ਤੇ ਵੀ ਲੋੜ ਨਹੀਂ ਪੈਂਦੀ। ਜਰਮਨੀ ਦੀ ਉਹਨੇ ਸਿੱਧ ਵੀ ਕਰਤਾ ਸੀ ਵੀ ਜਿਹੜੇ ਬੰਦੇ ਸ਼ਹਿਦ ਖਾ ਰਹੇ ਨੇ ਉਹਨਾਂ ਨੂੰ ਕਰੋਨਾ ਦਾ ਕਿਸੇ ਤਰ੍ਹਾਂ ਦਾ ਵੀ ਉਹਨਾਂ ਤੇ ਕੋਈ ਅਟੈਕ ਨਹੀਂ ਹੋਊ।
ਹਾਂ ਹਾਂ ਬਾਕੀ ਛੋਟੇ ਬੱਚਿਆਂ ਵਾਸਤੇ ਹੀ ਫਾਇਦੇ 'ਚ ਆ ਇਹ।
ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਇਹਨੂੰ ਖਾ ਸਕਦਾ ਜੀ। ਇੱਕ ਵਧੀਆ ਨੈਚੁਰਲ ਦਵਾਈ ਹੈ ਇਹ।
ਅੱਛਾ, ਇਹਦੀ ਅਸਲੀ ਤੇ ਨਕਲੀ ਦੀ ਪਛਾਣ ਵੀਰ ਜੀ ਕੀ ਹੈਗੀ ਇਹਦੀ?
ਇਹ ਅਸਲੀ ਸ਼ਹਿਦ ਨੂੰ ਆਪਾਂ ਕਈ ਆਪਾਂ ਪਾਣੀ 'ਚ ਪਾ ਕੇ ਦੇਖਦੇ ਹਾਂ ਜੀ, ਉਹ ਜਾ ਕੇ ਤਾਰ ਜਦੋਂ ਆਪਾਂ ਪਾਉਣੇ ਆ, ਨੀਚੇ ਜਾ ਕੇ ਤਾਰ ਬਣਾ ਬਣਾਉਂਦਾ, ਨੀਚੇ ਜਾ ਕੇ ਬਹਿ ਜਾਂਦਾ, ਨਾਲ ਦੀ ਨਾਲ ਨਿਕਲਦਾ।
ਹਾਂ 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 ਓਕੇ।
ਤੇ ਦੂਜਾ ਜਿਵੇਂ ਆਪਣਾ ਆਮ ਲੋਈ ਹੁੰਦੀ ਆ, ਉਹ ਕਈ ਹੁੰਦੇ ਨੇ ਤਜਰਬੇਕਾਰ, ਉਹਦੇ ਉੱਪਰ ਤੁਪਕਾ ਗੇਰ ਦਿੰਦੇ ਨੇ, ਉਹਨੂੰ ਟੇਢਾ ਕਰ ਲੈਂਦੇ ਨੇ।
ਹੂੰ
ਉਹ ਹਾਂ, ਉਹ ਲੋਈ ਨੂੰ ਗੰਦੀ ਨਹੀਂ ਕਰਦਾ, ਉਹ ਉਵੇਂ ਦਾ ਉਵੇਂ ਤਾਰ ਛੱਡਦਾ ਛੱਡਦਾ ਪਿੱਛੇ ਸਾਫ਼ ਹੋਈ ਜਾਂਦੇ, ਗਾਹਾਂ ਗਾਹਾਂ ਜਾਈ ਜਾਂਦਾ ਆ, ਉਹ ਆਰ ਪਾਰ ਨਹੀਂ ਹੁੰਦਾ।
ਅੱਛਾ, ਲੋਈ ਨੂੰ। ਓਕੇ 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 ਇਹਦੀ ਪਛਾਣ ਆ।
ਹਾਂ, ਜੇ ਉਹਦੇ ਵਿੱਚ ਮਿਲਾਵਟ ਹੋਊ ਤਾਂ ਉਹ ਲੋਈ ਦੇ ਆਰ ਪਾਰ ਹੋ ਜਾਊ।
ਓਕੇ।
ਹਾਂ ਜੀ।
ਅੱਛਾ, ਜੇ ਆਪਣੇ ਤੋਂ ਲੈਣ ਆਉਣਾ ਕਿਸੇ ਨੇ ਤਾਂ ਆਪਣਾ ਐਡਰੈਸ ਕੀ ਆ, ਕਿਹੜੀ ਜਗ੍ਹਾ ਤੋਂ ਲੈਣ ਆਉਣਾ ਆਪਾਂ ਨੂੰ?
ਇਹ ਆਪਣਾ ਪਿੰਡ ਕਕਰਾਲਾ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਵੀ ਪਟਿਆਲਾ, ਸਮਾਣਾ ਰੋਡ ਤੇ ਪਿੰਡ ਪੈਂਦਾ ਆਪਣਾ, ਸੁਭਾਸ਼ਪੁਰ ਦੇ ਲਾਗੇ।
ਅੱਛਾ ਜੀ। ਇਹ ਆਪਣਾ ਫਾਰਮ ਕਿੱਥੇ ਬਣਿਆ ਹੋਇਆ ਹੈਗਾ?
ਇਹ ਇਹ ਫਾਰਮ ਆਪਣਾ ਸੁਭਾਸ਼ਪੁਰ ਦੇ ਤੇ ਕਕਰਾਲੇ ਦੇ ਅੱਡੇ ਦੇ ਵਿਚਕਾਰ ਨਰਾਇਣਾ ਢਾਬਾ ਲਵੇ ਪੈ ਜਾਂਦਾ ਜੀ, ਜੈਨੀ ਢਾਬਾ।
ਅੱਛਾ ਜੀ। ਓਕੇ, ਲਵੇ ਬਿਜਲੀ ਗ੍ਰਿਡ ਵੀ ਆ ਪਛਾਣੇ ਵਾਲਾ ਲਵੇ।
ਹਾਂ, ਬਿਜਲੀ ਗ੍ਰਿਡ ਆਪਣਾ ਦੋ ਕਿਲੋਮੀਟਰ ਅੱਗੇ ਹਾਂ ਜੀ ਹਾਂ।
ਓਕੇ ਓਕੇ ਓਕੇ। ਤੇ ਤੁਹਾਡੇ ਕੰਟੈਕਟ ਨੰਬਰ ਦੱਸ ਦਿਓ ਕੀ ਕੀ ਨੇ ਤੁਹਾਡੇ ਕੋਲ ਲੈਣਾ ਕੋਈ।
ਕੰਟੈਕਟ ਨੰਬਰ ਆਪਣਾ ਅਠਾਨਵੇਂ ਅੱਠ ਸੌ ਤਿਰਾਸੀ ਉਨਾਹਠ ਜ਼ੀਰੋ ਬਿਆਸੀ ਕੰਟੈਕਟ ਨੰਬਰ ਆ ਜੀ। ਇੱਕ ਚੁਰਾਨਵੇਂ ਸੱਤ ਸੌ ਪਚਾਸੀ ਸਤਾਰਾਂ ਚਾਰ ਸੌ ਤਿੰਨ ਜੀ ਕੰਟੈਕਟ।
ਠੀਕ ਹੈ ਜੀ। ਤੇ ਇਹ ਸੀ ਬਾਈ ਮਨਜੀਤ ਆਪਣੇ ਨਾਲ, ਤੇ ਹੁਣ ਤੁਹਾਨੂੰ ਇਹਨਾਂ ਦੀ ਅ, ਜਿਹੜੀ ਕਰੈਕਟ ਲੋਕੇਸ਼ਨ ਆ ਗਈ ਉਹ ਤੁਹਾਨੂੰ ਦਿੰਨੇ ਹੈਗੇ। ਤੇ ਜਿਹੜਾ ਤੁਸੀਂ ਆਹ ਰੋਡ ਦੇਖ ਰਹੇ ਹੋਗੇ, ਇਹ ਰੋਡ ਪਟਿਆਲੇ ਨੂੰ ਜਾ ਰਿਹਾ ਹੈਗਾ ਤੇ ਇਹ ਸਮਾਣੇ ਤੋਂ ਆ ਰਿਹਾ ਹੈਗਾ, ਤੇ ਕਕਰਾਲੇ ਵਾਲਾ ਅੱਡਾ ਵੱਜਦਾ ਹੈਗਾ ਇਹ। ਤੇ ਉੱਥੇ ਜਿਹੜਾ ਇਹ ਸਿਸਟਮ ਹੈਗਾ ਬਾਈ ਦਾ ਰੱਖਿਆ ਹੋਇਆ ਹੈਗਾ, ਤਾਂ ਤੁਸੀਂ ਦੇਖ ਸਕਦੇ ਹੋਗੇ ਮੇਰੇ ਪਿਛਲੇ ਪਾਸੇ ਅ, ਦੇਖੋ ਇਹ ਬਾਈ ਨੇ ਇੱਥੇ ਬਹੁਤ ਵਧੀਆ ਜਿਹੜਾ ਟਿਕਾਣਾ ਬਣਾਇਆ ਹੋਇਆ ਹੈਗਾ ਉਹਦਾ ਸ਼ਹਿਦ ਦਾ, ਬਿਲਕੁਲ ਸ਼ੁੱਧ ਸ਼ਹਿਦ ਆ, ਵਧੀਆ ਸ਼ਹਿਦ ਹੈਗਾ। ਤੁਸੀਂ ਆ ਕੇ ਇੱਥੇ ਅ, ਬਾਈ ਤੋਂ ਲੈ ਸਕਦੇ ਹੋ ਜਦੋਂ ਮਰਜ਼ੀ। ਤੇ ਆ ਨੀਚੇ ਬਾਈ ਦਾ ਕੰਟੈਕਟ ਨੰਬਰ ਚੱਲ ਰਿਹਾ ਹੈਗਾ, ਤੁਸੀਂ ਦੇਖ ਕੇ ਬਾਈ ਦਾ ਕੰਟੈਕਟ ਨੰਬਰ ਪੜ੍ਹ ਕੇ ਆ ਸਕਦੇ ਹੋਗੇ ਤੇ ਜਦੋਂ ਮਰਜ਼ੀ ਆਓ।
ਨਹੀਂ ਮਾਰਦੇ ਤੇ ਸਹੀ ਚੱਲਦਾ ਜੀ ਪਟਿਆਲੇ ਦੀ ਇੱਕੀ ਤੋਂ ਸਮਾਣੇ ਦਾ ਜੀ।
ਅ, ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਣੀ। ਸ਼ੁੱਧ ਸ਼ਹਿਦ ਵਾਸਤੇ ਬਾਈ ਨੂੰ ਜ਼ਰੂਰ ਮਿਲੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।